ਉਗਵਿੱਤੇ ਲੱਗਣਗੀਆਂ 6 ਤਰੀਕ ਨੂੰ ਤਤਲੇ ਤੇ 7 ਤਰੀਕ ਨੂੰ ਹਾਂਜੀ ਪ੍ਰੀਤ ਜੀ ਇੱਕ ਮਿੰਟ ਗਲਤੀ ਰੈਫਰੀਆਂ ਦੀ ਪਤਾ ਰੈਫਰੀਆਂ ਨੂੰ ਨਹੀਂ ਲੱਗਣਿਆ ਸਾਡਾ ਕਾਹਦਾ ਰੌਲਾ ਦਸੀ ਇੱਕ ਮਿੰਟ ਸਾਡਾ ਕਾਹਦਾ ਰੌਲਾ ਇੱਕ ਮਿੰਟ 35 ਰੇਟ ਦੇ ਵਿੱਚ ਤੇ ਰੈਫਰੀ ਨੇ ਬਿਸਲ ਮਾਰਤੀ ਰੌਲਾ ਤੇ ਉਹਨਾਂ ਦਾ ਸੁਲਝਾਉਣ ਦੇ ਸਮਝ ਲਿਆ ਕਰੋ ਪਹਿਲਾਂ ਮੇਰੇ ਭਰਾ ਪੜਾਕ ਦੇਣੇ ਬੋਲਣਾ ਨਾ ਦਿਆ ਕਰੋ ਬਾਈ ਤੂੰ ਹੀ ਕਹ ਵੀ ਮਿੰਟ ਚ ਰੌਲਾ ਪਾ ਕੇ ਬੈਠਦੇ ਆਂ ਅਸੀਂ ਥੋੜੀ ਰੌਲਾ ਪਾਉਣ ਦਾ ਗਲਤੀ ਤੇ ਰੈਫਰੀ ਦੀ ਆ ਕੋਈ ਪਲੇਅਰਾਂ ਨੂੰ ਮਾਰਾ ਗਈ ਜਾਂਦੇ ਸਾਰੇ ਬੰਨੇ ਪਲੇਅਰ ਹੀ ਮਾਰੇ ਆ ਹਲੋ ਉਹ ਸੰਗਤ ਨੂੰ ਬੇਨਤੀ ਵੀ ਉਹਨੇ ਖੇਡਣ ਵਾਲੇ ਨੇ ਜਿੰਨੇ ਵਿੱਚ ਉਸਤਾਦ ਬਣ ਗਏ ਆ ਪਿੱਛੇ ਪਿੱਛੇ ਹੋ ਗਏ ਬਹੁਤ ਕਿੱਡਾ ਤਗੜਾ ਮੈਚ ਸਾਰੀ ਸਿਸਟਮ ਤੋਂ ਡੰਡ ਲੈ ਗਈ ਵਿੱਚ ਰੌਲਾ ਰੇਗ ਪੁਆਇੰਟ ਦਾ ਰੌਲਾ ਉਹ ਗੱਲ ਆ ਵਿੱਚ 40 ਕੋਚ ਬਣ ਗਏ ਆ ਵਿੱਚ ਗਰਾਊਂਡ 'ਤੇ ਆ ਕੇ ਕੋਚਿੰਗ ਪਿਆ ਕਰੋ ਸਾਰੇ ਮੇਰੇ ਵੀਰ ਡੰਡ ਲਾ ਦੀ ਐਡੇ ਤਗੜੇ ਮੈਚ ਦੀ ਅਗਲੇ ਨੇ 1.5-2 ਲੱਖ ਰੁਪਈਆ ਲਾਇਆ ਅਸੀਂ ਤਾਂ ਮਾਂ ਬੇਨਤੀਆਂ ਕੀਤੀਆਂ ਇੱਕ ਨਾਲ ਦਿਨ-ਦਿਨ ਫ੍ਰੀ ਆ ਕੇ ਖਲੋਤੇ ਗਰਾਊਂਡ 'ਚ ਜਿਹੜੇ ਵੀਰ ਦੀ ਕੋਈ ਡਿਊਟੀ ਨਹੀਂ ਯਾਰ ਮੇਰਾ ਵੀ ਉਹ ਵੀ ਸੋਚ ਸਮਝ ਕੇ ਪੁਆਇੰਟ ਦਿਆ ਕਰੋ ਤੁਹਾਡੇ ਹਰੇਕ ਪੁਆਇੰਟ ਤੇ ਰੌਲਾ ਪਾਉਣ ਦਿਆ ਹਰੇਕ ਪੁਆਇੰਟ ਤੇ ਥੋੜਾ ਬਧਾ ਸੋਚਿਆ ਕਰੋ ਰੈਫਰੀ ਖਲੋਣ ਲੱਗਾ ਹੁੰਦਾ ਮੇਰਾ ਵੀਰ ਇੱਕ ਪੁਆਇੰਟ ਇਧਰ ਆ ਭਲਵਾਨ ਜੀ ਮਾਰੀ ਜਾਂਦਾ ਕੋਈ ਇਧਰ ਵਿਸਲ ਮਾਰੀ ਜਾਂਦਾ ਕਬੱਡੀ ਦੀ ਡੰਡ ਲੱਗ ਗਈ ਅੱਜ ਵਾਲੇ ਮੈਚ ਦੀ ਪਿਆਰ ਨਾ ਪ੍ਰੀਤ ਭਲਵਾਨ ਜੀ ਤੁਹਾਨੂੰ ਨਹੀਂ ਸੀ ਆਖਿਆ ਮੈਂ ਕਿਹਾ ਆਪਾਂ ਗਰਾਊਂਡ ਕਲੀਅਰ ਕਰ ਦਈਏ ਬਾਕੀ ਪਿਆਰ ਹੈ ਤੁਸੀਂ ਸਾਡੇ ਪਿੰਡ ਆਏ ਹੋ ਸਤਿਕਾਰ ਹੈ ਪਰ ਰੈਫਰੀਆਂ ਨੂੰ ਵੀ ਬੈਂਤੀ ਪਲੇਅਰਾਂ ਨੂੰ ਵੀ ਬੈਂਤੀ ਆ ਬੱਗਾ ਜੀ ਕਿਸੇ ਵੇਲੇ ਤਾਂ ਹੋ ਜਾਂਦਾ ਹੈ ਕਿਸੇ ਵੇਲੇ ਤਾਂ ਹੋ ਜਾਂਦਾ ਹੈ ਸਾਰੇ ਸਤਿ ਰੇਫਰੀ ਵੀ ਸਾਡੇ ਸਤਿਕਾਰਯੋਗ ਵੀਰ ਨੇ ਬਹੁਤ ਬਹੁਤ ਧੰਨਵਾਦ